ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ। ਮੈਂ ਗੁਰਨਾਮ ਸਿੰਘ ਜੱਜ, ਪ੍ਰਿੰਸੀਪਲ, ਤੇ ਅੱਜ ਦੀ ਗਜ਼ਲ ਪੇਸ਼ ਕਰਨ ਲੱਗਾ ਕਿ ਤੇਰੀ ਇਸ ਸਰਦਾਰੀ ਅੜਿਆ, ਤੇਰੀ ਇਸ ਸਰਦਾਰੀ ਅੜਿਆ, ਮੇਰੀ ਤੇ ਮੱਤ ਮਾਰੀ ਅੜਿਆ। ਤਲਵਾਰਾਂ ਤੋਂ ਜਿੱਤ ਕੇ ਜੰਗਾਂ, ਦੋ ਨੈਣਾਂ ਤੋਂ ਹਾਰੀ ਅੜਿਆ। ਉਹਨਾਂ ਨੂੰ ਹੰਕਾਰ ਮੁਬਾਰਕ, ਸਾਨੂੰ ਖੁਦ ਮੁਖਤਿਆਰੀ ਅੜਿਆ। ਕਿੱਥੇ ਨੇ ਉਹ ਯੋਧੇ ਜੋ ਸਨ ਲੱਖ ਲੱਖ ਉੱਤੇ ਭਾਰੀ ਅੜਿਆ। ਤੂੰ ਆਖੇਂ ਤੇ ਵਾਰ ਨਾ ਸੁੱਟਾਂ ਜਿੰਦ ਸਾਰੀ ਦੀ ਸਾਰੀ ਅੜਿਆ। ਤੂੰ ਕਰ ਬੈਠਾ ਜੋ ਕਰਨਾ ਸੀ, ਬਸ ਹੁਣ ਮੇਰੀ ਵਾਰੀ ਅੜਿਆ। ਛੱਡ ਦੇ ਭਾਵੇਂ ਫਾਹੇ ਲਾ ਦੇ, ਛੱਡ ਦੇ ਭਾਵੇਂ ਫਾਹੇ ਲਾ ਦੇ, ਮੈਂ ਤੈਥੋਂ ਇਨਕਾਰੀ ਅੜਿਆ। ਮੈਂ ਨਹੀਂ ਤੇਰੇ ਲੱਗਣਾ ਮੱਥੇ, ਭੇੜ ਕੇ ਰੱਖੀਂ ਬਾਰੀ ਅੜਿਆ। ਮੈਂ ਨਹੀਂ ਤੇਰੇ ਲੱਗਣਾ ਮੱਥੇ, ਭੇੜ ਕੇ ਰੱਖੀਂ ਬਾਰੀ ਅੜਿਆ। ਜੱਜ ਤੇ ਜੇ ਇਤਬਾਰ ਨਹੀਂ ਕਰਨਾ, ਕਾਹਦੀ ਰਹਿ ਗਈ ਯਾਰੀ ਅੜਿਆ। ਜੱਜ ਤੇ ਜੇ ਇਤਬਾਰ ਨਹੀਂ ਕਰਨਾ, ਕਾਹਦੀ ਰਹਿ ਗਈ ਯਾਰੀ ਅੜਿਆ, ਕਾਹਦੀ ਰਹਿ ਗਈ ਯਾਰੀ ਅੜਿਆ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਧੰਨਵਾਦ।